ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕੋਸ਼ਿਸ਼ ਕਰਾਂਗੀ ਕਿ ਸਾਰਿਆਂ ਦੀਆਂ ਜਿਹੜੇ ਰੇਟ ਨੇ ਦੱਸ ਦਿਆਂ। ਇਹ ਫਸਟ ਕਲੈਕਸ਼ਨ 680 ਵਿੱਚ ਆਏਗੀ, ਬਹੁਤ ਪਿਆਰਾ ਸੂਟ ਹੈ, ਦੁਪੱਟਾ ਬਹੁਤ ਪਿਆਰਾ ਹੈ। ਕੁਝ ਕਲੈਕਸ਼ਨ ਆਉਣਗੀਆਂ ਸਿੰਗਲ ਕਲਰ ਵਿੱਚ। ਇਹ ਵਾਲੀ ਸਿੰਗਲ ਕਲਰ ਵਿੱਚ ਆਏਗੀ, 2.5 ਮੀਟਰ ਦਾ ਪਿਓਰ ਉਪਾੜਾ ਸਿਲਕ ਦਾ ਤੁਹਾਨੂੰ ਐਮਬ੍ਰੋਇਡਰੀ ਵਾਲਾ ਵੈਲਵਟ ਦੇ ਨਾਲ ਪੈਚ ਲੱਗਿਆ ਸੂਟ ਮਿਲੇਗਾ ਤੇ 2 ਮੀਟਰ ਦਾ ਵੱਡੇ ਬਾਰ ਦਾ ਪਿਓਰ ਵੈਲਵਟ ਦਾ ਤੁਹਾਨੂੰ ਬਾਟਮ ਮਿਲੇਗਾ, ਹੈਂਡ ਵਰਕ ਹੋਇਆ ਬਾਟਮ ਤੇ। ਪ੍ਰਾਈਸ ਇਹਦਾ 1550 ਰੁਪਏ ਹੈ। ਸਲੀਵਸ ਤੇ ਵੀ ਹੈਵੀ ਵਰਕ ਹੈ, ਹੈਂਡ ਵਰਕ ਹੈ, ਵੈਲਵਟ ਵਾਲੇ ਪੈਚ ਲੱਗੇ ਨੇ ਜਿਵੇਂ ਆ ਘੇਰੇ ਤੇ ਲੱਗੇ ਨੇ। ਇਹ ਵਾਲੀ ਕਲੈਕਸ਼ਨ ਆ ਤਿੰਨ ਰੰਗਾਂ ਵਿੱਚ, 2.5 ਮੀਟਰ ਦਾ ਬਰਬਰੀ ਸ਼ਿਮਰ ਦਾ ਜਿਹੜਾ ਸ਼ਰਟ ਆਏਗਾ, ਐਮਬ੍ਰੋਇਡਰੀ ਆਏਗੀ, 1070 ਦਾ ਪ੍ਰਾਈਸ ਹੈ। ਦੁਪੱਟਾ ਬਰਬਰੀ ਸ਼ਿਮਰ ਦਾ ਆਏਗਾ ਤੇ ਐਮਬ੍ਰੋਇਡਰੀ ਵਾਲਾ ਆਏਗਾ। ਇਹ ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ, ਰੇਟ ਸਭ ਤੇ ਬਹੁਤ ਜੈਨੂਅਨ ਨੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ, ਇਸ ਨੰਬਰ 'ਤੇ ਆ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲੀ ਜਿਹੜੇ ਚਾਰ ਰੰਗਾਂ ਵਿੱਚ ਸੂਟ ਆਉਣਗੇ 840 ਵਿੱਚ ਨੇ, ਰੰਗ ਇਹਦੇ ਵਿੱਚ ਚਾਰ ਹੈਗੇ ਨੇ। ਨੈਚੁਰਲ ਕਰੇਪ ਦਾ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਦੁਪੱਟਾ ਚਿਨੌਨ ਦਾ ਕੱਟ ਵਰਕ ਵਾਲਾ ਮਿਲੇਗਾ। ਇਹਨਾਂ ਵਿੱਚ ਰੰਗ, ਡਿਜ਼ਾਈਨ, ਪੈਟਰਨ ਸਾਰੇ ਅਵੇਲੇਬਲ ਨੇ। ਅਗਰ ਤੁਸੀਂ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਜਿਨ੍ਹਾਂ ਵਿੱਚ ਜਿਹੜੇ ਜਿਹੜੇ ਕਲਰ ਹੈਗੇ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹਨਾਂ ਵਿੱਚ ਹੋਰ ਕਲਰ ਨਹੀਂ, ਇੰਨੇ ਹੀ ਕਲਰ ਨੇ, ਵੱਖਰੇ ਵੱਖਰੇ ਡਿਜ਼ਾਈਨ ਪੈਟਰਨ ਆਉਣਗੇ। ਰੰਗਾਂ ਨੂੰ ਸਾਰਿਆਂ ਨੂੰ ਮੈਂ ਇੱਥੇ ਐਡ ਕਰ ਦਿੱਤਾ। ਇਹ ਸੂਟ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਫੈਬਰਿਕ ਤੇ ਪ੍ਰਾਈਸ ਦੀ ਡਿਟੇਲ ਮੈਂ ਕੋਸ਼ਿਸ਼ ਕਰਾਂਗੀ ਜਿੰਨਿਆਂ ਦੀ ਪੋਸੀਬਲ ਹੋਏ ਇੱਥੇ ਦੱਸ ਦਿਆਂ। ਬਾਕੀ ਅਗਰ ਕਿਸੇ ਦੀ ਰਹਿ ਜਾਏਗੀ ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਇਹ 2.5 ਮੀਟਰ ਦੀ ਸ਼ਿਮਰ ਸਿਲਕ ਵਾਲਾ ਤੁਹਾਨੂੰ ਸ਼ਾਈਨਿੰਗ ਵਾਲਾ ਜਿਹੜਾ ਹੁੰਦਾ ਉਹ ਸੂਟ ਮਿਲੇਗਾ, 1299 ਦਾ ਪ੍ਰਾਈਸ ਹੈ। 1300 ਦੇ ਵਿੱਚ ਤੁਹਾਨੂੰ ਇਹ ਵਾਲਾ ਪਾਰਟੀ ਵੇਅਰ ਲੁੱਕ ਵਾਲਾ ਸੂਟ ਮਿਲ ਜਾਏਗਾ।
ਸਾਰੇ ਸੂਟਾਂ ਦੇ ਰੰਗ ਤੇ ਡਿਜ਼ਾਈਨ ਜਿਹੜੇ ਨੇ ਅਵੇਲੇਬਲ ਨੇ। ਬਾਕੀ ਅਗਰ ਕਿਸੇ ਸੂਟ ਦੀ ਕੁਐਰੀ ਡਿਟੇਲਸ ਰਹਿ ਜਾਂਦੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਬਰੋਕਟ ਦੇ ਸੂਟ ਆਉਣਗੇ 5 ਮੀਟਰ ਦੇ ਨਾਲ, ਬਹੁਤ ਪਿਆਰਾ ਲਟਕਣ ਵਾਲਾ ਦੁਪੱਟੇ ਦੇ ਲੈਸ ਲੱਗੀ ਹੈ। 790 ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਕਲਰ ਕੰਟਰਾਸਟ ਬੜੇ ਪਿਆਰੇ ਬਣਾਏ ਨੇ। ਸੂਟ ਤੁਹਾਨੂੰ 5 ਮੀਟਰ ਦਾ ਆਲ ਓਵਰ ਪ੍ਰਿੰਟ ਜਿਹੜਾ ਸੈਲਫ ਪ੍ਰਿੰਟ ਨਾਲ ਬਰੋਕਟ ਦਾ ਆਏਗਾ, ਨਾਲ ਦੁਪੱਟਾ 2.5 ਮੀਟਰ ਦੀ ਲੈਂਥ ਵਾਲਾ ਆਏਗਾ। ਲੈਸ ਲੱਗੀ ਹੈ ਦੁਪੱਟੇ ਦੇ ਫੋਰ ਸਾਈਡ ਤੇ। ਫੁੱਲ ਵੈਡਿੰਗ ਸਪੈਸ਼ਲ ਵਾਲੀਆਂ ਕਲੈਕਸ਼ਨਾਂ ਨੇ। ਰੰਗ ਤੇ ਡਿਜ਼ਾਈਨ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ।
ਇਹ ਵਾਲੇ ਸੂਟਾਂ 'ਚ ਤੁਹਾਨੂੰ ਫਲਾਵਰ ਡਿਜ਼ਾਈਨ ਦੇ ਨਾਲ 5 ਮੀਟਰ ਦਾ ਆਲ ਓਵਰ ਬਰੋਕਟ ਦਾ ਸੂਟ ਮਿਲੇਗਾ। ਦੁਪੱਟਾ ਇਹਦਾ 2.5 ਮੀਟਰ ਦਾ ਆਏਗਾ, ਫੋਰ ਸਾਈਡ ਪਲੇਟ ਹੈ, ਲੈਸ ਲੱਗੀ ਹੋਈ ਜੋਰਜੱਟ ਦਾ ਤੁਹਾਨੂੰ ਮਿਲੇਗਾ ਤੇ ਫਰ ਪਾਕਿਸਤਾਨੀ ਸਟਾਈਲ ਦਾ ਜਿਹੜੀ ਫਰ ਹੁੰਦੀ ਹੈ ਉਹ ਲੱਗੀ ਹੈ ਸਾਈਡਾਂ ਤੇ। ਦੁਪੱਟੇ ਦਾ ਫੈਬਰਿਕ ਜਿਹੜਾ ਜੋਰਜੱਟ ਦਾ ਹੈ। ਪ੍ਰਾਈਸ ਇਹਦਾ 790 ਰੁਪਏ ਆ। ਰੰਗ ਇਹਦੇ ਵਿੱਚ 25 ਅਵੇਲੇਬਲ ਨੇ। ਸਾਰੇ ਹੀ ਰੰਗ ਬਹੁਤ ਸੋਹਣੇ ਨੇ, ਬਹੁਤ ਵਧੀਆ ਡਿਜ਼ਾਈਨ ਹੈ, ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ ਗਿਆ। ਅਗਰ ਤੁਸੀਂ ਬਾਈ ਕਰਨਾ ਜਾਂ ਕੁਛ ਵੀ ਕੁਐਰੀ ਕਰਨੀ ਹੈ, ਇਹ ਨਵੇਂ ਹੀ ਆਰਟੀਕਲ ਆਏ ਨੇ। 790 ਵਿੱਚ ਤੁਹਾਨੂੰ ਬਰੋਕਟ ਦਾ ਸੂਟ ਮਿਲ ਜੇਗਾ। ਪਾਰਟੀ ਵੇਅਰ ਲੁੱਕ ਵਾਲਾ ਸੂਟ ਹੈ। ਰੰਗ ਤੇ ਡਿਜ਼ਾਈਨ ਇਹਦੇ ਵਿੱਚ 25 ਹੈਗੇ ਨੇ। ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ, ਜਿਸ ਵੀ ਸੂਟ ਦੇ ਬਾਰੇ ਵਿੱਚ ਬਾਈ ਕਰਨਾ ਜਾਂ ਕੋਈ ਵੀ ਹੋਰ ਡਿਟੇਲ ਚਾਹਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਸੂਟ ਤਿੰਨ ਰੰਗਾਂ ਵਿੱਚ ਆਏ ਨੇ। ਜੋਰਜੱਟ ਦਾ ਸੂਟ ਆਏਗਾ, ਬਹੁਤ ਪਿਆਰਾ ਥਰੈਡ ਵਰਕ ਹੋਇਆ। 780 ਇਹਦਾ ਪ੍ਰਾਈਸ ਹੈ। ਜੋਰਜੱਟ ਦਾ ਬਾਟਮ ਹੈ ਤੇ ਦੁਪੱਟਾ ਵੀ ਜਿਹੜਾ ਜੋਰਜੱਟ ਦਾ ਮਿਲੇਗਾ। ਬਹੁਤ ਸੋਹਣੇ ਡਿਜ਼ਾਈਨ ਨੇ ਇਹਨਾਂ ਵਿੱਚ। ਇਹ 704, ਸੌਰੀ, 440 ਵਿੱਚ ਤੁਹਾਨੂੰ ਕੋਰੀਅਨ ਵੈਲਵਟ ਦਾ 1.80, 1.75 ਮੀਟਰ ਤੋਂ ਉੱਪਰ ਦਾ ਸ਼ਰਟ ਦਾ ਤੇ 1.75 ਮੀਟਰ ਤੋਂ ਉੱਪਰ ਦਾ ਬਾਟਮ ਦਾ ਫੈਬਰਿਕ ਮਿਲੇਗਾ। 440 ਇਹਦਾ ਰੇਟ ਹੈ। ਇਹਦੇ ਵਿੱਚ ਮੇਰੇ ਕੋਲ 16 ਰੰਗ ਅਵੇਲੇਬਲ ਨੇ। ਸਾਰੇ ਰੰਗ ਤੇ ਡਿਜ਼ਾਈਨ ਜਿਹੜੇ ਨੇ ਦਿੱਤੇ ਹੋਏ ਨੇ ਇੱਥੇ, ਉਹ ਸਾਰੇ ਹੀ ਅਵੇਲੇਬਲ ਨੇ। ਸਿਰਫ ਤੇ ਸਿਰਫ 440 ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਇਹਨਾਂ ਵਿੱਚ ਫਿਲਹਾਲ ਅਜੇ ਮੇਰੇ ਕੋਲ 16 ਕਲਰ ਆਏ ਨੇ। ਨੈਕਸਟ ਵਿੰਟਰ ਸੀਜ਼ਨ ਦੇ ਵਿੱਚ ਹੋਰ ਵੀ ਕਲਰ ਇਹਨਾਂ ਵਿੱਚ ਅਪਡੇਟ ਹੋ ਸਕਦੇ ਹਨ। ਬਾਕੀ ਫਿਲਹਾਲ ਅਜੇ ਮੇਰੇ ਕੋਲ ਸਿਰਫ ਤੇ ਸਿਰਫ 16 ਕਲਰ ਹੀ ਅਵੇਲੇਬਲ ਹਨ। ਅਗਰ ਤੁਸੀਂ ਇਹ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ ਪਸ਼ਮੀਨਾ ਦੇ ਆਉਣਗੇ। 2.5 ਮੀਟਰ ਦਾ ਡਿਜੀਟਲ ਪ੍ਰਿੰਟ ਦਾ ਸ਼ਰਟ ਮਿਲੇਗੀ, ਸੱਭਿਆਚਾਰਕ ਕੰਸੈਪਟ ਦੇ ਨਾਲ ਹੈ। ਸਲੀਵਸ ਪ੍ਰਿੰਟ ਹੈ, ਬੈਕ ਸਾਈਡ ਵੀ ਪ੍ਰਿੰਟ ਹੈ। ਬਾਟਮ 2.5 ਮੀਟਰ ਦਾ ਪਲੇਨ ਮਿਲੇਗਾ। ਸਟਾਲ ਵੀ ਡਿਜੀਟਲ ਪ੍ਰਿੰਟ ਨਾਲ ਆਏਗਾ। ਪ੍ਰਾਈਸ ਇਹਦਾ 780 ਰੁਪਏ ਹੈ। ਰੰਗ ਇਹਦੇ ਵਿੱਚ ਮੇਰੇ ਕੋਲ ਚਾਰ ਹੈਗੇ। ਇਹ ਸਿੰਗਲ ਕਲਰ ਵਿੱਚ 1100 ਰੁਪਏ ਦੇ ਵਿੱਚ ਸੂਟ ਆਏਗਾ। ਰੰਗ ਇਹਦੇ ਵਿੱਚ ਜਿਹੜੇ ਜਿਹੜੇ ਐਡ ਸਿੰਗਲ ਕਲਰ ਵਿੱਚ ਆਏਗਾ। ਇਹ ਸੂਟ ਬਹੁਤ ਡਿਮਾਂਡ ਵਿੱਚ ਨੇ, ਸਾਰੇ ਹੀ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਕਰ ਰਹੇ ਨੇ ਤੇ ਰੰਗ ਇਹਦੇ ਵਿੱਚ ਜਿੰਨੇ ਆਏ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਪਿਆਰੇ ਕਲਰ ਕੰਬੀਨੇਸ਼ਨ ਦੇ ਨਾਲ ਤੁਹਾਨੂੰ 1000 ਰੁਪਏ ਦੇ ਵਿੱਚ ਇੱਕ wedding special top and bottom the suit ਮਿਲ ਜਾਏਗਾ। ਇਹਦੇ ਵਿੱਚ ਤੁਹਾਨੂੰ ਜਿਹੜਾ ਕਿ ਪਿਓਰ ਸਿਲਕ ਦਾ ਬਹੁਤ ਹੀ ਪਿਆਰੀ ਕੁਆਲਿਟੀ, ਸੁਪੀਰੀਅਰ ਕੁਆਲਿਟੀ ਦਾ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਦਾ ਵੀ ਸੇਮ ਹੈ, ਬਨਾਰਸੀ ਬਰੋਕਟ ਦਾ ਟੌਪ ਐਂਡ ਬਾਟਮ ਹੈ।
ਤੇ ਇਹਦੇ ਜਿਹੜਾ ਪ੍ਰਾਈਜ਼ ਹੈ ਉਹ 1000 ਰੁਪਏ ਆ। ਬਹੁਤ ਪਿਆਰੀ ਲੁੱਕ ਦੇਣਗੇ ਵਿਆਹਾਂ ਸ਼ਾਦੀਆਂ ਤੇ ਇੱਦਾਂ ਦੇ ਸੂਟ ਬਹੁਤ ਪਿਆਰੀ ਲੁੱਕ ਦਿੰਦੇ ਨੇ। ਰੰਗ ਇਹਦੇ ਵਿੱਚ ਮੇਰੇ ਕੋਲ ਪੰਜ ਨੇ, ਮੈਰੂਨ ਹੈ, ਰੈੱਡ, ਮਜੰਟਾ, ਬਲੂ, ਪਰਪਲ ਤੇ ਯੈਲੋ। ਸਾਰੇ ਹੀ ਵਿਆਹਾਂ ਸ਼ਾਦੀਆਂ ਤੇ ਖੂਬ ਟਰੈਂਡ ਕਰਨ ਵਾਲੇ ਰੰਗ ਨੇ ਤੇ ਇਹਨਾਂ ਦੇ ਜਿਹੜੇ ਕਿ ਪੰਜਾਂ ਰੰਗਾਂ ਦੀ ਅਵੇਲੇਬਿਲਟੀ ਹੈਗੀ ਹੈ। ਵੈਡਿੰਗ ਸੀਜ਼ਨ ਆ ਰਿਹਾ ਤਾਂ ਉਦੋਂ ਤੱਕ ਇਹਨਾਂ ਦੀ ਅਵੇਲੇਬਿਲਟੀ ਪੂਰੀ ਖੂਬ ਰਹੇਗੀ। 550 ਦੇ ਵਿੱਚ ਤੁਹਾਨੂੰ ਸਿਲਕ ਦਾ ਸੂਟ ਮਿਲੇਗਾ, ਐਮਬਰੋਇਡਰੀ ਵਾਲਾ, ਦੁਪੱਟਾ ਵਿਚਿੱਤਰਾ ਸਿਲਕ ਦਾ। ਪ੍ਰਾਈਸ ਇਹਦਾ 550 ਰੁਪਏ ਆ। ਰੰਗ ਇਹਦੇ ਵਿੱਚ ਸਾਡੇ ਕੋਲ ਚਾਰ ਆਏ ਨੇ, ਬਹੁਤ ਸਸਤੇ ਰੇਟਾਂ ਨਾਲ ਆਏ ਨੇ, ਸਿਰਫ ਤੇ ਸਿਰਫ 550 ਵਿੱਚ। ਸਿੰਪਲ ਸੋਬਰ ਸੂਟ ਵੈਡਿੰਗ ਤੇ ਪਾਉਣ ਲਈ, ਛੋਟੇ ਮੋਟੇ ਫੰਕਸ਼ਨਾਂ ਤੇ ਪਾਉਣ ਲਈ ਬਹੁਤ ਵਧੀਆ ਸੂਟ ਰਹਿੰਦੇ ਨੇ ਐਵੇਂ ਦੇ। ਇਹ ਨਵੇਂ ਸ਼ਨੀਲ ਵੈਲਵਟ ਦੇ ਸੂਟ ਆਏ ਨੇ ਤੁਹਾਨੂੰ 3.5 ਮੀਟਰ ਦਾ ਵੱਡੇ ਬਰ ਦਾ, ਜਿਹੜਾ ਕਿ 5 ਮੀਟਰ ਦੇ ਅਪਰੋਕਸ ਸੂਟ ਬਣ ਜਾਂਦਾ, ਉਹ ਵਾਲਾ ਸੂਟ ਦਾ ਫੈਬਰਿਕ ਮਿਲੇਗਾ ਤੇ ਪਿਓਰ ਬ੍ਰਾਂਡਡ ਵੂਲਨ ਦਾ ਜਿਹੜਾ ਸਟੋਲ ਮਿਲੇਗਾ, ਉਹ ਐਮਬਰੋਇਡਰੀ ਕੰਟਰਾਸਟ ਕੀਤੀ ਗਈ ਹੈ। ਕੁਛ ਨੂੰ ਫੁਲਕਾਰੀ ਟੱਚ ਦਿੱਤਾ ਗਿਆ, ਕੁਛ ਨੂੰ। ਇਹ ਵਾਲੇ ਸੂਟ ਤੁਹਾਨੂੰ ਸਿਰਫ ਤੇ ਸਿਰਫ 690 ਦੇ ਵਿੱਚ ਮਿਲ ਜਾਣਗੇ। ਬਹੁਤ ਪਿਆਰਾ ਦੁਪੱਟਾ ਹੈ। 3.5 ਮੀਟਰ ਦਾ ਤੁਹਾਨੂੰ ਸੂਟ ਮਿਲ ਜੇਗਾ ਵੱਡੇ ਬਰ ਦਾ। ਰੰਗ ਤੇ ਡਿਜ਼ਾਈਨ ਜਿਹੜੇ ਵੀ ਇੱਥੇ ਹੈਗੇ ਨੇ ਮੈਂ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਡਿਜ਼ਾਈਨ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ ਤੇ ਸਾਰੇ ਹੀ ਸੂਟਾਂ ਵਿੱਚ ਜੋ ਵੀ ਪੈਟਰਨ ਡਿਜ਼ਾਈਨ ਵਗੈਰਾ ਹੈਗੇ ਨੇ ਉਹ ਸਾਰੇ ਦੇ ਸਾਰੇ same as it is, same ਐਵੇਂ ਦੇ ਪੈਟਰਨ ਦੇ ਵਿੱਚ, ਸੇਮ ਹੀ ਡਿਜ਼ਾਈਨ ਰੰਗਾਂ ਦੇ ਵਿੱਚ ਅਵੇਲੇਬਲ ਨੇ। ਅਗਰ ਤੁਸੀਂ ਸਟੇਟਸ ਵੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਅਗਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ, ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ ਡੇਲੀ ਅਪਡੇਟਸ ਦੇ ਲਈ। ਇੱਥੇ ਵੀਡੀਓ ਵਿੱਚ ਸਾਰੇ ਸੂਟ ਐਡ ਕਰਨੇ ਈਜ਼ੀ ਨਹੀਂ ਹੁੰਦੇ, ਇਸ ਲਈ ਤੁਸੀਂ ਸਟੇਟਸ ਤੇ ਵੀ ਜਿਹੜੇ ਸਾਰੇ ਦੇ ਸਾਰੇ ਸੂਟਾਂ ਦੇ ਡਿਜ਼ਾਈਨ ਤੇ ਪੈਟਰਨ ਵੇਖ ਸਕਦੇ ਹੋ। ਸੂਟ ਸਾਰੇ, ਡਿਜ਼ਾਈਨ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ।
ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਲੈਕਸ਼ਨਾਂ, ਰੰਗ, ਡਿਜ਼ਾਈਨ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਸਾਰੇ ਅਵੇਲੇਬਲ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.